ਬਾਪੂ ਜੀ ਨੂੰ ਪਲ ਪਲ ਆ ਕੇ ਦੇਖ ਕੇ ਜਾਂਦੇ ਨੇ ਔਰ ਸਾਰੀ ਜਿਹੜੀ ਗੱਲਬਾਤ ਹੈ ਉਹ ਭਾਈ ਮਹਿਲ ਸਿੰਘ ਦੇ ਨਾਲ ਸਾਂਝੀ ਕਰਦੇ ਨੇ ਵੀ ਤੁਹਾਡੇ ਬਾਪੂ ਜੀ ਠੀਕ ਨੇਗੇ, ਕਦੋਂ ਉਹਨਾਂ ਨੂੰ ਕਿਸ ਟਾਈਮ ਤੇ ਦਵਾਈ ਦੇ ਕੇ ਆਏ ਨੇਗੇ। ਪਲ ਪਲ ਦੀ ਜਿਹੜੀ ਜਾਣਕਾਰੀ ਹੈ ਬਾਪੂ ਮਹਿਲ ਸਿੰਘ ਨੂੰ ਦਿੰਦੇ ਰਹਿੰਦੇ ਨੇ। ਡਾਕਟਰ ਸਾਹਿਬ ਮੌਜੂਦ ਨੇ ਜਿਹੜੇ ਬਾਪੂ ਜੀ ਬਾਰੇ ਚੰਗੀ ਤਰ੍ਹਾਂ ਜਾਣਦੇ ਨੇ, ਬਾਪੂ ਜੀ ਨਾਲ ਕਾਫੀ ਪੁਰਾਣੇ ਆਪਾਂ ਕਹਿ ਦਈਏ ਘਰ 'ਚ ਆਉਣਾ ਜਾਣਾ ਕਿ ਪਰਿਵਾਰਕ ਪਰਿਵਾਰਕ ਰਿਸ਼ਤਾ ਜਿਵੇਂ ਕਹਿ ਦਿੰਦੇ ਆਪਾਂ, ਬਾਪੂ ਜੀ ਨਾਲ ਪਰਿਵਾਰਕ ਰਿਸ਼ਤਾ ਹੈਗਾ। ਤੇ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ, ਉਹਨਾਂ ਦਾ ਵੀ ਇਸ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ? ਬਸ ਇਸ ਸਾਡੇ ਤੋਂ।
ਅੱਛਾ, ਪਹਿਲੀ ਗੱਲ ਤਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨੇ ਫੋਨ ਮਹਿਲ ਸਿੰਘ ਦਾ ਗਿਆ ਦਾਸ ਨੂੰ ਵੀ ਮੇਰੇ ਡੈਡੀ ਬਿਮਾਰ ਹਨ, ਤੇ ਮੈਂ ਆਖਿਆ ਮਹਿਲ ਸਾਹਿਬ ਮੈਂ ਤਾਂ ਜੁੱਤੀ ਨਹੀਂ ਪਾਉਂਦਾ, ਤੇਰੇ ਪਿਓ ਦੀ ਖਾਤਰ ਤੇ ਮੇਰੀ ਜਾਨ ਵੀ ਹਾਜ਼ਰ ਆ, ਕਿਉਂਕਿ ਬਹੁਤ ਸਹੀ ਬੰਦੇ ਨੇ। ਆਹ ਤਾਂ ਕੁਦਰਤੀ ਲੜਾਈ ਝਗੜਾ ਮਾੜਾ ਜਿਹਾ ਹੋ ਗਿਆ। ਹੁਣ ਲੋਕ ਇਹਨਾਂ ਦੀਆਂ ਭੈਣਾਂ ਦਾ ਨਾਂ ਲਈ ਜਾਂਦੇ ਨੇ, ਭੈਣਾਂ ਨੇ ਪਾਈਆਂ, ਫਲਾਨ ਨੇ ਪਾਈਆਂ, ਢੀਂਗੜੇ ਨੇ ਪਾਈਆਂ। ਭੈਣਾਂ ਦੀਆਂ ਚੰਗੀਆਂ ਨੇ, ਰਿਸ਼ਤੇਦਾਰ ਇਹਦੇ ਚੰਗੇ ਨੇ, ਕੋਈ ਗਲਤ ਨਹੀਂ, ਇਹਨਾਂ ਦਾ ਆਪਸ ਵਿੱਚ ਬੜਾ ਹੀ ਪਿਆਰ ਆ। ਇਹ ਤੇ ਜਿਹੜੀ ਵੀਡੀਓ ਪਈ ਨਾ, ਮੈਨੂੰ ਤਾਂ ਸਮਝ ਨਹੀਂ ਇਸ ਗੱਲ ਦੀ ਆਈ ਵੀ ਇਹ ਵੀਡੀਓ ਪੈ ਕਿਸ ਤਰ੍ਹਾਂ ਗਈ। ਫਿਰ ਮੈਂ ਚਾਚਾ ਜੀ ਨੂੰ ਪੁੱਛਿਆ, ਮੈਂ ਚਾਚਾ ਜੀ ਤੁਸੀਂ ਵੀਡੀਓ ਕਿਉਂ ਪਾਈ? ਚਾਚਾ ਸਰਦੂਲ ਸਿੰਘ ਨੂੰ। ਚਾਚਾ ਸਰਦੂਲ ਸਿੰਘ ਨੇ ਮੈਨੂੰ ਇਹ ਗੱਲ ਆਖੀ, ਪੁੱਤ ਮੈਨੂੰ ਪਤਾ ਨਹੀਂ ਲੱਗਾ, ਮੈਂ ਬਿਮਾਰ ਸਾਂ, ਮੈਂ ਉੱਥੋਂ ਘਰ ਆ ਗਿਆ, ਘਰ ਆ ਕੇ ਵੀਡੀਓ ਪਈ ਆ, ਮੈਨੂੰ ਪਤਾ ਹੀ ਨਹੀਂ ਲੱਗਾ। ਬਾਕੀ ਜਿਹੜਾ ਮਹਿਲ ਸਿੰਘ ਅੱਧੀ ਰਾਤ ਮੈਂ ਪਰਸੋਂ ਬਿਮਾਰ ਹੋਇਆ ਹਾਂ ਤੇ ਇਹਨਾਂ ਨੇ ਮੈਨੂੰ ਫੋਨ ਕੀਤਾ, ਰਾਤ ਬਿਮਾਰ ਹੋਏ, ਰਾਤ ਕੀਤਾ, ਦਿਨੇ ਹੋਏ ਉਸੇ ਟਾਈਮ। ਫਿਰ ਉਸੇ ਟਾਈਮ ਹੀ ਮਹਿਲ ਸਿੰਘ ਨੇ ਇੱਕ ਦੀ ਪੈਸੇ ਦੀ ਪਰਵਾਹ ਨਹੀਂ ਕੀਤੀ। ਇੱਕ ਦਿਨ ਮੇਰੇ ਵੱਲ ਐਂ ਕਰਕੇ ਥਈ ਸੁੱਟ ਦਿੱਤੀ ਵੀ ਡਾਕਟਰ ਸਾਹਿਬ ਮੇਰੇ ਪਿਓ ਨੂੰ ਦਵਾਈ ਦੇਣੀ ਚਾਹੀਦੀ, ਵੱਧ ਤੋਂ ਵੱਧ ਜਿੰਨੇ ਮਰਜ਼ੀ ਰੁਪਈਏ ਲੈ। ਤੇ ਬਾਕੀ ਇਹ ਕੁਦਰਤੀ ਗੱਲ ਬਣੀ ਹੈ। ਇਹਦੀਆਂ ਭੈਣਾਂ ਵੀ ਬੜੀਆਂ ਚੰਗੀਆਂ ਨੇ, ਭਰਾ ਵੀ ਬੜੇ ਚੰਗੇ ਨੇ, ਸਾਰਾ ਵੀ ਚਾਚੇ ਤਾਏ ਬੜੇ ਚੰਗੇ ਨੇ, ਚਾਚਾ ਸਰਦੂਲ ਸਿੰਘ ਇੱਕ ਨੰਬਰ ਦਾ ਬੰਦਾ ਏ। ਪਰ ਕਾਰਨ ਕੀ ਬਣਿਆ, ਦੁੱਖ ਇੱਥੋਂ ਬਣਿਆ ਕਿ ਸਿਆਣੇ ਕਹਿੰਦੇ ਨੇ ਰੰਡੀ ਤਾਂ ਵਸਦੀ ਪਰ ਉਂਗਲਾਂ ਵਾਲੇ ਨਹੀਂ ਵਸਣ ਦਿੰਦੇ, ਚੱਕਰ ਆ ਬਣ ਗਿਆ। ਕਾਰਨ ਇਹ ਸੀ ਇਹਨੇ ਬੜੀ ਸੇਵਾ ਕਰਦਾ ਸੀ, ਲੋਕਾਂ ਨੂੰ ਇਹਨੂੰ ਜਰ ਨਹੀਂ ਹੋਇਆ, ਜਰ ਨਾ ਕਰਕੇ ਛੋਟੀ ਜਿਹੀ ਗੱਲ ਦੀ ਵੱਡੀ ਸਾਰੀ ਗਲੈਣ ਬਣਤੀ। ਇਹ ਪਰਿਵਾਰ ਬਹੁਤ ਸੰਧੂ ਪਰਿਵਾਰ ਹੈ, ਬੜਾ ਚੰਗਾ ਪਰਿਵਾਰ ਹੈ, ਐਸੀ ਗੱਲ ਨਹੀਂ। ਮਹਿਲ ਸਿੰਘ ਦੇ ਚਾਚਾ ਜੀ ਤਾਏ ਦੇ ਬੇਟੇ ਨੇ ਜੋਗਾ ਸਿੰਘ ਜੀ ਵੱਡੇ ਕੀ ਦਿਨ ਇਹ ਮਤਲਬ ਕਿ ਬਿਮਾਰ ਸਨ, ਉੱਥੋਂ ਆਉਣ ਦੇ ਬਾਵਜੂਦ ਘਰ ਆਏ ਨੇ, ਘਰੋਂ ਘਰ ਇਹ ਵੀਡੀਓ ਬਣੀ ਹੈ। ਬਾਕੀ ਸਾਰਾ ਹੀ ਪਿੰਡ ਕਹਿੰਦਾ ਕਿ ਸਰਦੂਲ ਸਿੰਘ ਦੀਆਂ ਕੁੜੀਆਂ ਨੇ ਇਹ ਵੀਡੀਓ ਬਣਾ ਕੇ ਦਿੱਤੀ ਏ, ਪਰ ਮੈਂ ਨਹੀਂ ਮੰਨਦਾ ਵੀ ਕੁੜੀਆਂ ਨੇ ਬਣਾਈ ਹੋਵੇ, ਕੁੜੀਆਂ ਤਾਂ ਬਹੁਤ ਚੰਗੀਆਂ ਨੇ। ਇਹ ਤਾਂ ਇੱਕ ਇਨਸਲਟ ਹੋਣੀ ਸੀ, ਰੱਬ ਵੱਲੋਂ ਕੁਦਰਤੀ ਹੋ ਗਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮਹਿਲ ਸਿੰਘ ਪੂਰੀ ਸੇਵਾ ਕਰਦਾ, ਆਪਣੀਆਂ ਭੈਣਾਂ ਨਾਲ ਹੀ ਵਰਤਦਾ, ਐਸੀ ਗੱਲ ਥੋੜ੍ਹਾ ਭੈਣਾਂ ਨਾਲ ਨਹੀਂ ਵਰਤਦਾ, ਹਰ ਬੰਦੇ ਨਾਲ ਵਰਤਦਾ ਏ। ਕੋਈ ਗੱਲਬਾਤ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਗੱਲਾਂ 'ਚੋਂ ਗੱਲ ਬਣ ਗਈ। ਸਿਰਫ ਇੱਕ ਐਡਾ ਚੰਗਾ ਬੰਦਾ ਕਿ ਇਹਨੂੰ ਨੀਵਾਂ ਵਿਖਾਉਣ ਦੀ ਖਾਤਰ ਵੀ ਇਹ ਨੀਵਾਂ ਹੋ ਜੇ, ਪਰ ਜਿਹਨੂੰ ਅਕਾਲ ਪੁਰਖ ਨਾਲ ਨੀਵਾਂ ਕਰੇ ਉਹਨੂੰ ਕੌਣ ਨੀਵਾਂ ਕਰ ਸਕਦਾ ਹੈ? ਇਹੋ ਜਿਹੇ ਬੰਦੇ ਤੇ ਘਰ ਘਰ ਜੰਮਣੇ ਚਾਹੀਦੇ ਜਿਹੜੇ ਹਰ ਗਰੀਬ ਦਾ ਭਲਾ ਕਰਦੇ ਨੇ। ਮੇਰੇ ਗੁਆਂਢ ਮੇਰੇ ਗੁਆਂਢ ਉੱਥੇ ਮਜਬੀ ਸਿੰਘਾਂ ਦਾ ਘਰ ਆ, ਮੈਂ ਤੁਹਾਨੂੰ ਕੀ ਦੱਸਾਂ, ਉਹ ਇਹਦੇ ਗੁਣ ਗਾਉਂਦੇ ਦਿਨ ਰਾਤ। ਮੈਨੇ ਗੇਟ ਲਾ ਕੇ ਦਿੱਤਾ, ਸਭ ਕੁਝ ਕਰਕੇ ਦਿੱਤਾ। ਬਹੁਤ ਸਹੀ ਇਨਸਾਨ ਹੈ, ਇਹੋ ਜਿਹੇ ਇਨਸਾਨ ਕਿਤੇ ਘਰ ਘਰ ਥੋੜ੍ਹਾ ਜੰਮਣੇ ਮਹਿਲ ਸਿੰਘ ਵਰਗੇ। ਹਾਂਜੀ,
ਠੀਕ ਹੈ ਜੀ। ਡਾਕਟਰ ਸਾਹਿਬ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਡਾਕਟਰ ਅਸ਼ੋਕ ਕੁਮਾਰ ਜੀ।
ਹਾਂਜੀ, ਇਹ ਸੀਗੇ ਡਾਕਟਰ ਅਸ਼ੋਕ ਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਬਾਪੂ ਜੀ ਲਈ ਦਵਾਈ ਬੂਟੀ ਲਈ ਆਉਂਦੇ ਰਹਿੰਦੇ ਹੈਗੇ ਤੇ ਜਿਵੇਂ ਤਾਂ ਅਸੀਂ ਅਸੀਂ ਇਹਨਾਂ ਤੁਹਾਨੂੰ ਸਾਰਿਆਂ ਨਾਲ ਮਿਲਾਇਆ। ਦੋਸਤੋ, ਤੁਹਾਨੂੰ ਇਹ ਕਲੀਅਰ ਹੋ ਚੁੱਕਿਆ ਗਾ ਕਿ ਜਿਹੜੇ ਪੱਖ ਪਹਿਲਾਂ ਦਿਖਾਏ ਗਏ ਸੀਗੇ ਬੇਬੁਨਿਆਦ ਸੀ, ਜਿਹਦੀ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਸੀ ਉਹ ਬੇਬੁਨਿਆਦ ਸੀਗੀਆਂ। ਬਾਪੂ ਜੀ ਵੀ ਅੱਜ ਘਰ ਬੈਠੇ ਨੇ, ਡਾਕਟਰ ਸਾਹਿਬ ਵੀ ਉਹਨੇ ਦੇਖਭਾਲ ਉਸੇ ਤਰ੍ਹਾਂ ਕਰਦੇ ਜਿਵੇਂ ਪਹਿਲਾਂ ਕਰਦੇ ਨੇ, ਲੰਬੇ ਸਮੇਂ ਤੋਂ ਕਰਦੇ ਆਉਂਦੇ ਨੇਗੇ। ਜਿਵੇਂ ਅਸੀਂ ਤੁਹਾਨੂੰ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸ ਤਰ੍ਹਾਂ ਭਾਈ ਮਾਲ ਸਿੰਘ ਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ ਵੀ ਉਹਨਾਂ ਦੇ ਲਾਟ ਦੇ ਇਸ ਪੱਖ ਨੂੰ ਲੈ ਕੇ ਕੀ ਕਹਿਣਾਗਾ। ਜਿਵੇਂ ਅੱਜ
ਇਹ ਮਤਲਬ ਕਿ ਬਿਮਾਰ ਸਨ, ਉੱਥੋਂ ਆਉਣ ਦੇ ਬਾਵਜੂਦ ਘਰ ਆਏ ਨੇ, ਘਰੋਂ ਘਰ ਇਹ ਵੀਡੀਓ ਬਣੀ ਏ। ਬਾਕੀ ਸਾਰਾ ਹੀ ਪਿੰਡ ਕਹਿੰਦਾ ਕਿ ਸਰਦੂਲ ਸਿੰਘ ਦੀਆਂ ਕੁੜੀਆਂ ਨੇ ਇਹ ਵੀਡੀਓ ਬਣਾ ਕੇ ਦਿੱਤੀ ਏ, ਪਰ ਮੈਂ ਨਹੀਂ ਮੰਨਦਾ ਵੀ ਕੁੜੀਆਂ ਨੇ ਬਣਾਈ ਹੋਵੇ। ਕੁੜੀਆਂ ਤੇ ਬਹੁਤ ਚੰਗੀਆਂ ਨੇ, ਇਹ ਤੇ ਇੱਕ ਇਨਸਲਟ ਹੋਣੀ ਸੀ, ਰੱਬ ਵੱਲੋਂ ਕੁਦਰਤੀ ਹੋ ਗਈ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਸਿੰਘ ਪੂਰੀ ਸੇਵਾ ਕਰਦਾ, ਆਪਣੀਆਂ ਭੈਣਾਂ ਨਾਲ ਹੀ ਵਰਤਦਾ, ਐਸੀ ਗੱਲ ਥੋੜ੍ਹਾ ਵੀ ਭੈਣਾਂ ਨਾਲ ਨਹੀਂ ਵਰਤਦਾ, ਹਰ ਬੰਦੇ ਨਾਲ ਵਰਤਦਾ ਏ। ਕੋਈ ਗੱਲਬਾਤ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਗੱਲਾਂ 'ਚੋਂ ਗੱਲ ਬਣ ਗਈ। ਸਿਰਫ ਇੱਕ ਐਡਾ ਚੰਗਾ ਬੰਦਾ ਕਿ ਇਹਨੂੰ ਨੀਵਾਂ ਵਿਖਾਉਣ ਦੀ ਖਾਤਰ ਵੀ ਇਹ ਨੀਵਾਂ ਹੋ ਜੇ, ਪਰ ਜਿਹਨੂੰ ਅਕਾਲ ਪੁਰਖ ਨਾਲ ਨੀਵਾਂ ਕਰੇ ਉਹਨੂੰ ਕੌਣ ਨੀਵਾਂ ਕਰ ਸਕਦਾ ਹੈ? ਇਹੋ ਜਿਹੇ ਬੰਦੇ ਤੇ ਘਰ ਘਰ ਜੰਮਣੇ ਚਾਹੀਦੇ ਜਿਹੜੇ ਹਰ ਗਰੀਬ ਦਾ ਭਲਾ ਕਰਦੇ ਨੇ। ਮੇਰੇ ਗੁਆਂਢ ਮੇਰੇ ਗੁਆਂਢ ਉੱਥੇ ਮਜਬੀ ਸਿੰਘਾਂ ਦਾ ਘਰ ਆ, ਮੈਂ ਤੁਹਾਨੂੰ ਕੀ ਦੱਸਾਂ, ਉਹ ਇਹਦੇ ਗੁਣ ਗਾਉਂਦੇ ਦਿਨ ਰਾਤ। ਮੈਨੇ ਗੇਟ ਲਾ ਕੇ ਦਿੱਤਾ, ਸਭ ਕੁਝ ਕਰਕੇ ਦਿੱਤਾ। ਬਹੁਤ ਸਹੀ ਇਨਸਾਨ ਹੈ, ਇਹੋ ਜਿਹੇ ਇਨਸਾਨ ਕਿਤੇ ਘਰ ਘਰ ਥੋੜ੍ਹਾ ਜੰਮਣੇ ਮਹਿਲ ਸਿੰਘ ਵਰਗੇ। ਹਾਂਜੀ,
ਠੀਕ ਹੈ ਜੀ। ਡਾਕਟਰ ਸਾਹਿਬ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਡਾਕਟਰ ਅਸ਼ੋਕ ਕੁਮਾਰ ਜੀ।
ਹਾਂਜੀ, ਇਹ ਸੀਗੇ ਡਾਕਟਰ ਅਸ਼ੋਕ ਕੁਮਾਰ ਜੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਬਾਪੂ ਜੀ ਲਈ ਦਵਾਈ ਬੂਟੀ ਲਈ ਆਉਂਦੇ ਰਹਿੰਦੇ ਹੈਗੇ ਤੇ ਜਿਵੇਂ ਤਾਂ ਅਸੀਂ ਅਸੀਂ ਇਹਨਾਂ ਤੁਹਾਨੂੰ ਸਾਰਿਆਂ ਨਾਲ ਮਿਲਾਇਆ। ਦੋਸਤੋ, ਤੁਹਾਨੂੰ ਇਹ ਕਲੀਅਰ ਹੋ ਚੁੱਕਿਆ ਗਾ ਕਿ ਜਿਹੜੇ ਪੱਖ ਪਹਿਲਾਂ ਦਿਖਾਏ ਗਏ ਸੀਗੇ ਬੇਬੁਨਿਆਦ ਸੀ, ਜਿਹਦੀ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਸੀ ਉਹ ਬੇਬੁਨਿਆਦ ਸੀਗੀਆਂ। ਬਾਪੂ ਜੀ ਵੀ ਅੱਜ ਘਰ ਬੈਠੇ ਨੇ, ਡਾਕਟਰ ਸਾਹਿਬ ਵੀ ਉਹਨੇ ਦੇਖਭਾਲ ਉਸੇ ਤਰ੍ਹਾਂ ਕਰਦੇ ਜਿਵੇਂ ਪਹਿਲਾਂ ਕਰਦੇ ਨੇ, ਲੰਬੇ ਸਮੇਂ ਤੋਂ ਕਰਦੇ ਆਉਂਦੇ ਨੇਗੇ। ਜਿਵੇਂ ਅਸੀਂ ਤੁਹਾਨੂੰ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸ ਤਰ੍ਹਾਂ ਭਾਈ ਮਾਲ ਸਿੰਘ ਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ ਵੀ ਉਹਨਾਂ ਦੇ ਲਾਟ ਦੇ ਇਸ ਪੱਖ ਨੂੰ ਲੈ ਕੇ ਕੀ ਕਹਿਣਾਗਾ। ਜਿਵੇਂ ਅੱਜ ਪਿਓ ਪੁੱਤ ਦੋਨੇ ਇਕੱਠੇ ਨੇ, ਘਰ ਦੇ ਵਿੱਚ ਨੇਗੇ, ਆਪਣੇ ਘਰ ਦੇ ਵਿੱਚ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ।